ਅੱਜ ਰਾਮਗੜ੍ਹ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਸੰਬੋਧਨ ਕਰਦਿਆਂ ਜਿੱਥੇ ਪੰਜਾਬ ਸਰਕਾਰ ਉੱਤੇ ਨਿਸ਼ਾਨੇ ਸਾਧੇ, ਉੱਥੇ ਹੀ ਸੁਖਪਾਲ ਸਿੰਘ ਖਹਿਰਾ ਆਪਣੇ ਵਿਰੋਧੀਆਂ ਉੱਤੇ ਵੀ ਕਾਫੀ ਮਿਹਰਬਾਨ ਨਜ਼ਰ ਆਏ। ਸੁਖਪਾਲ ਸਿੰਘ ਖਹਿਰਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਬਿਕਰਮ ਮਜੀਠੀਆ ਉੱਤੇ ਕੋਈ ਪਰਚਾ ਦਰਜ ਹੁੰਦਾ ਹੈ ਤਾਂ ਉਹ majithiaa ਦੇ ਨਾਲ ਖੜ੍ਹੇ ਹੋਣਗੇ। majithiaa ਦੇ ਬਾਰੇ ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ ਇਸ ਵੀਡੀਓ ਦੇ ਵਿੱਚ।
ਮਾਰੋ ਜਰਾ। ਬਿਕਰਮ ਮਜੀਠੀਆ, ਮੇਰੇ ਨਾਲ ਕੋਈ ਸਰੋਕਾਰ ਨਹੀਂ, ਵਿਰੋਧੀ ਪਾਰਟੀ ਅਕਾਲੀ ਦਲ ਚ ਬੈਠਾ। ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ, ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ, ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ। ਤੇ ਬਿਕਰਮ ਮਜੀਠੀਆ ਨੇ ਕਿਹਾ, ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ। ਮੈਂ ਉਹਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਮੈਂ 100% ਨੋ ਅਥਾਰਟੀ ਨਾਲ ਕਹਿੰਦਾ ਕਿ ਜਿੱਦਾਂ ਧੱਕਾ ਮੇਰੇ ਨਾਲ ਕੀਤਾ, ਝੂਠਾ ਮੁਕੱਦਮਾ ਨਸ਼ੇ ਦਾ, ਡਰੱਗਸ ਦਾ ਕੀਤਾ, ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ। ਕੋਈ ਪੋਲੀਟੀਕਲ ਬੰਦਾ, ਲੀਡਰ ਨਸ਼ਿਆਂ ਦਾ ਵਪਾਰੀ ਨਹੀਂਗਾ, ਅਸੀਂ ਧੰਦਾ ਨਹੀਂ ਕਰਦੇ। ਠੀਕ ਹੈ, ਸਾਡੇ ਨਾਲ ਇਲੈਕਸ਼ਨਾਂ 'ਚ ਲੋਕੀ ਫਿਰਦੇ ਤੁਰਦੇ ਨੇ, ਜਿਹੜੇ ਕਿਤੇ ਵਿਚਾਰੇ ਫਸ ਜਾਂਦੇ, ਉਹਨਾਂ ਦੀਆਂ ਫੋਟੋਆਂ ਸਾਡੇ ਨਾਲ ਆ ਜਾਂਦੀਆਂ ਜਾਂ ਟੈਲੀਫੋਨ ਕਾਲ ਆ ਗਏ ਤੇ ਉਹਦੇ ਤੁਹਾਨੂੰ ਗੁਨਾਹਗਾਰ ਬਣਾ ਦਿੰਦੇ। ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ, ਪਰ ਆਮ ਕੁਆਇਟ ਸ਼ੋਰ ਉਹਦੇ ਨਾਲ। ਤੇ ਹੁਣ ਉਹ ਬੋਲਦਾ ਦੁਬਾਰਾ ਨਾ, ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ, ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡਟ ਕੇ ਉਹਦੀ ਸਪੋਰਟ ਕਰੂੰ, ਮੈਂ ਕਰੂੰ।
ਅੱਜ ਰਾਮਗੜ੍ਹ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਸੰਬੋਧਨ ਕਰਦਿਆਂ ਜਿੱਥੇ ਪੰਜਾਬ ਸਰਕਾਰ ਉੱਤੇ ਨਿਸ਼ਾਨੇ ਸਾਧੇ, ਉੱਥੇ ਹੀ ਸੁਖਪਾਲ ਸਿੰਘ ਖਹਿਰਾ ਆਪਣੇ ਵਿਰੋਧੀਆਂ ਉੱਤੇ ਵੀ ਕਾਫੀ ਮਿਹਰਬਾਨ ਨਜ਼ਰ ਆਏ। ਸੁਖਪਾਲ ਸਿੰਘ ਖਹਿਰਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਬਿਕਰਮ ਮਜੀਠੀਆ ਉੱਤੇ ਕੋਈ ਪਰਚਾ ਦਰਜ ਹੁੰਦਾ ਹੈ ਤਾਂ ਉਹ majithiaa ਦੇ ਨਾਲ ਖੜ੍ਹੇ ਹੋਣਗੇ। majithiaa ਦੇ ਬਾਰੇ ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ ਇਸ ਵੀਡੀਓ ਦੇ ਵਿੱਚ।
ਮਾਰੋ ਜਰਾ। ਬਿਕਰਮ ਮਜੀਠੀਆ, ਮੇਰੇ ਨਾਲ ਕੋਈ ਸਰੋਕਾਰ ਨਹੀਂ, ਵਿਰੋਧੀ ਪਾਰਟੀ ਅਕਾਲੀ ਦਲ ਚ ਬੈਠਾ। ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ, ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ, ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ। ਤੇ ਬਿਕਰਮ ਮਜੀਠੀਆ ਨੇ ਕਿਹਾ, ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ। ਮੈਂ ਉਹਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਮੈਂ 100% ਨੋ ਅਥਾਰਟੀ ਨਾਲ ਕਹਿੰਦਾ ਕਿ ਜਿੱਦਾਂ ਧੱਕਾ ਮੇਰੇ ਨਾਲ ਕੀਤਾ, ਝੂਠਾ ਮੁਕੱਦਮਾ ਨਸ਼ੇ ਦਾ, ਡਰੱਗਸ ਦਾ ਕੀਤਾ, ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ। ਕੋਈ ਪੋਲੀਟੀਕਲ ਬੰਦਾ, ਲੀਡਰ ਨਸ਼ਿਆਂ ਦਾ ਵਪਾਰੀ ਨਹੀਂਗਾ, ਅਸੀਂ ਧੰਦਾ ਨਹੀਂ ਕਰਦੇ। ਠੀਕ ਹੈ, ਸਾਡੇ ਨਾਲ ਇਲੈਕਸ਼ਨਾਂ 'ਚ ਲੋਕੀ ਫਿਰਦੇ ਤੁਰਦੇ ਨੇ, ਜਿਹੜੇ ਕਿਤੇ ਵਿਚਾਰੇ ਫਸ ਜਾਂਦੇ, ਉਹਨਾਂ ਦੀਆਂ ਫੋਟੋਆਂ ਸਾਡੇ ਨਾਲ ਆ ਜਾਂਦੀਆਂ ਜਾਂ ਟੈਲੀਫੋਨ ਕਾਲ ਆ ਗਏ ਤੇ ਉਹਦੇ ਤੁਹਾਨੂੰ ਗੁਨਾਹਗਾਰ ਬਣਾ ਦਿੰਦੇ। ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ, ਪਰ ਆਮ ਕੁਆਇਟ ਸ਼ੋਰ ਉਹਦੇ ਨਾਲ। ਤੇ ਹੁਣ ਉਹ ਬੋਲਦਾ ਦੁਬਾਰਾ ਨਾ, ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ, ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡਟ ਕੇ ਉਹਦੀ ਸਪੋਰਟ ਕਰੂੰ, ਮੈਂ ਕਰੂੰ।